ਸੰਗਰੂਰ ਐਸਐਸਪੀ ਸਰਤਾਜ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਸੰਗਰੂਰ ਪੁਲਿਸ ਵੱਲੋਂ ਮਨੁੱਖੀ ਜਾਨਾਂ ਅਤੇ ਪੰਛੀਆਂ ਲਈ ਘਾਤਕ ਸਿੱਧ ਹੋਣ ਵਾਲੀ ਚੀਨੀ ਡੋਰ ਯਾਨੀ ਕਿ ਚਾਈਨਾ ਡੋਰ ਵਿਰੁੱਧ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਤਹਿਤ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਇੱਕ ਵਿਅਕਤੀ ਨੂੰ ਭਾਰੀ ਮਾਤਰਾ ਵਿੱਚ ਡੋਰ ਸਮੇਤ ਕਾਬੂ ਕੀਤਾ ਹੈ। ਸੰਗਰੂਰ ਐਸਐਚਓ ਵੱਲੋਂ ਦੱਸੀ ਜਾਣਕਾਰੀ ਦੇ ਮੁਤਾਬਿਕ ਦੋਸ਼ੀ ਦੀ ਪਹਿਚਾਣ ਮੁਕੇਸ਼ ਵਾਲੀਆ ਉਰਫ ਬਾਬਾ ਨਿਵਾਸੀ ਸੰਗਰੂਰ ਵਜੋਂ ਹੋਈ ਹੈ। ਪੁਲਿਸ ਨੇ ਦੋਸ਼ੀ ਕੋਲੋਂ ਚੀਨੀ ਡੋਰ ਦੇ ਤੀਹ ਗੱਟੂ ਬਰਾਮਦ ਕੀਤੇ ਨੇ।
ਇੰਸਪੈਕਟਰ ਸਾਹਿਬ, ਅੱਜ ਡੋਰ ਫੜੀ ਗਈ ਹੈ, ਕਿੰਨੇ ਗੁੱਟ ਨੇ, ਕਿੱਥੋਂ ਫੜੇ ਗਏ ਨੇ?
ਹੈਲੋ। ਸ੍ਰੀ ਸਰਤਾਜ ਸਿੰਘ ਚਹਿਲ ਐਸਐਸਪੀ ਸਾਹਿਬ ਸੰਗਰੂਰ ਜੀ ਦੀ ਹਦਾਇਤ ਮੁਤਾਬਕ ਚਾਈਨਾ ਡੋਰ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਅਤੇ ਜਿਸ ਦੇ ਸੰਬੰਧ ਵਿੱਚ ਸਾਨੂੰ ਉਸ ਟਾਈਮ ਵੱਡੀ ਸਫਲਤਾ ਮਿਲੀ ਜਦੋਂ ਇੱਕ ਵਿਅਕਤੀ ਬਾਰੇ ਇਤਲਾਹ ਮਿਲੀ ਕਿ ਇਹ ਚਾਈਨਾ ਡੋਰ ਮੰਗਵਾ ਕੇ ਅੱਗੇ ਵੇਚਣ ਦੀ ਤਾਕ ਵਿੱਚ ਹੈ। ਉਹਨੂੰ ਗ੍ਰਿਫਤਾਰ ਕੀਤਾ ਗਿਆ, ਜੋ ਮੁਕੇਸ਼ ਵਾਲੀਆ ਏਲੀਅਸ ਬਾਵਾ, ਪੁੱਤਰ ਗੁਰਪ੍ਰਸਾਦ ਸਿੰਘ ਵਾਲੀਆ, ਵਾਸੀ ਮੈਗਜ਼ੀਨ ਮਹੱਲਾ ਸੰਗਰੂਰ ਦਾ ਰਹਿਣ ਵਾਲਾ ਹੈ। ਇਹ ਖੁਰਾਣਾ ਗਾਰਮੈਂਟਸ ਦੇ ਕੰਮ ਕਰਦਾ ਹੈ ਅਤੇ ਇਹਨੇ ਜਿਹੜੀ ਡੋਰ ਹੈ ਇਹ ਲੁਧਿਆਣੇ ਤੋਂ ਮੰਗਵਾਈ ਸੀ। ਜਿੱਥੋਂ ਇਹਨੇ ਡੋਰ ਮੰਗਵਾਈ ਸੀ, ਉਸ ਨੰਬਰ ਦਾ ਅਸੀਂ ਸਾਰਾ ਵੇਰਵਾ ਦੇ ਕੇ ਉਹ ਸਾਡੇ ਡੀਐਸਪੀ ਸਰ ਸੁਖਦੇਵ ਸਿੰਘ ਰਾਹੀਂ ਉਹ Ludhiana ਪੁਲਿਸ ਨੂੰ ਅਸੀਂ ਇਨਫਾਰਮ ਕਰ ਦਿੱਤਾ ਹੈ ਅਤੇ ਇਹਦੇ ਖਿਲਾਫ ਮੁਕੱਦਮਾ ਨੰਬਰ ਤਿੰਨ ਮਿਤੀ ਤਿੰਨ ਇੱਕ ਛੱਬੀ ਅੰਡਰ ਸੈਕਸ਼ਨ ਦੋ ਸੌ ਤੇਈ ਬੀ ਐਨ ਐਸ ਥਾਣਾ ਸਿਟੀ ਸੰਗਰੂਰ ਦਰਜ ਕਰ ਦਿੱਤਾ ਹੈ ਅਤੇ ਮੁੱਢਲੀ ਪੁੱਛਗਿੱਛ 'ਤੇ ਇਹਦਾ ਪਹਿਲੀ ਵਾਰ ਹੀ ਲੈ ਕੇ ਆਉਣਾ ਮਾਲੂਮ ਹੋਇਆ ਅਤੇ ਬਾਕੀ ਮੁਕੱਦਮੇ ਵਿੱਚ ਇਹਦੀ ਜ਼ਮਾਨਤ ਲੈ ਕੇ ਅਸੀਂ ਇਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ। ਜੋ ਵੀ ਵਿਅਕਤੀ ਕੋਈ ਇਸ ਤਰ੍ਹਾਂ ਦੀ ਡੋਰ ਵੇਚੂਗਾ ਅਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਕਿਉਂਕਿ ਲੋਕਾਂ ਨਾਲ ਕਾਫੀ ਹਾਦਸੇ ਵਾਪਰਦੇ ਨੇ। ਸਾਡਾ ਇਸ ਪ੍ਰਤੀ ਕਾਫੀ ਮਤਲਬ ਨਿਗਰਾਨੀ ਕੀਤੀ ਜਾ ਰਹੀ ਹੈ। ਜਦੋਂ ਵੀ ਕੋਈ ਬੰਦਾ ਕੋਈ ਗਲਤ ਕੰਮ ਕਰੂਗਾ, ਸਖਤ ਸਜ਼ਾ ਦਿੱਤੀ ਜਾਊ।
ਸਰ, ਬਸੰਤ ਦਾ ਤਿਉਹਾਰ ਲਵੇ ਆ ਰਿਹਾ, ਕੀ ਤੁਹਾਡੇ ਵੱਲੋਂ ਬਾਜ਼ਾਰਾਂ ਦੇ ਵਿੱਚ ਜਾਂ ਘਰ ਜਿਹੜੇ ਲੋਕ ਕੋਠੇ ਦੇ ਪਤੰਗ ਚੜ੍ਹਾਏ, ਉੱਥੇ ਰੇਡ ਕੀਤੀ ਜਾਊਗੀ?
ਬਿਲਕੁਲ ਜੀ, ਲੋਕਾਂ ਦੀ ਸੁਰੱਖਿਆ ਰੱਖਣ ਲਈ ਹਰ ਕਾਨੂੰਨ ਮੁਤਾਬਕ ਉਪਾਅ ਪੂਰੇ ਕੀਤੇ ਜਾਣਗੇ ਅਤੇ ਸਾਨੂੰ ਇਸ ਪ੍ਰਤੀ ਸਾਡੇ ਐਸ ਐਸ ਪੀ ਸਾਹਿਬ ਵੱਲੋਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਸਖਤ ਹਦਾਇਤ ਹੈ ਅਤੇ ਸਾਡੇ ਨਾਲ ਵਾਰ-ਵਾਰ ਮੀਟਿੰਗਾਂ 'ਚ ਵੀ ਇਹੀ ਸਾਨੂੰ ਸਮਝਾਇਆ ਗਿਆ, ਚਾਈਨਾ ਡੋਰ ਵੇਚਣ ਵਾਲੇ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊ।
ਸਰ, ਇਹ ਇਹਦੇ ਕੋਲੋਂ ਕਿੰਨੇ ਗੁੱਟ ਬਰਾ- ਬਰਾਮਦ ਹੋਏ ਨੇ ਤੇ ਕਿੱਥੋਂ ਬਰਾਮਦ ਹੋਏ ਨੇ?
ਇਸ ਕੋਲੋਂ ਤੀਹ ਗੁੱਟ ਬਰਾਮਦ ਹੋਏ ਨੇ ਜੀ। ਇਹ ਸਟੇਡੀਅਮ ਦੀ ਬੈਕ ਸਾਈਡ ਆਪਣੇ ਗਾਹਕਾਂ ਨੂੰ ਵੇਚਣ ਲਈ ਤਿਆਰੀ 'ਚ ਖੜ੍ਹਿਆ ਸੀਗਾ ਅਤੇ ਸਾਨੂੰ ਮੌਕੇ 'ਤੇ ਇਤਲਾਹ ਮਿਲਣ 'ਤੇ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ।
ਇਹਨੇ ਅੱਗੇ ਵੀ ਕਿਸੇ ਗਾਹਕ ਨੂੰ ਕੋਈ ਵੇਚ ਚੁੱਕਿਆ ਸੀ ਜਾਂ?
ਨਹੀਂ, ਹਜੇ ਇਹਨੇ ਵੇਚਿਆ ਨਹੀਂ ਸੀਗਾ, ਜੋ ਲੈ ਕੇ ਆਇਆ ਸੀਗਾ ਅਤੇ ਫਿਲਹਾਲ ਵੇਚਿਆ ਨਹੀਂ ਸੀਗਾ।
ਅਗਲੇ ਅ, ਬਸੰਤ ਨੇੜੇ ਆ ਰਹੀ ਆ, ਹੋਰ ਕਿਸ ਤਰ੍ਹਾਂ ਦੀ ਅ, ਇਹਦੇ 'ਚ ਮਤਲਬ ਅ, ਕੀਤਾ ਜਾਏਗਾ ਤਾਂ ਜੋ ਸੰਗਰੂਰ ਦੇ ਵਿੱਚ ਇਸ ਤਰ੍ਹਾਂ ਦੀ ਡੋਰ ਨਾ ਵੇਚੀ ਜਾਏ? ਕਿਸ ਤਰ੍ਹਾਂ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਵੱਲੋਂ?
ਅਸੀਂ ਸਾਡੇ ਸਪੈਸ਼ਲ ਬ੍ਰਾਂਚ ਵੀ ਇੱਥੇ ਕੰਮ ਕਰ ਰਹੀ ਹੈ ਜੀ, ਇੰਟੈਲੀਜੈਂਸ ਬ੍ਰਾਂਚ ਵੀ ਹੈਗੀ ਹੈ ਅਤੇ ਅਸੀਂ ਖੁਦ ਵੀ ਆਪਣੇ ਤੌਰ 'ਤੇ ਗਾਹਕ ਭੇਜਾਂਗੇ। ਜਿਸ ਬੰਦੇ ਨੇ ਗਾਹਕ ਨੂੰ ਚੀਜ਼ ਵੇਚਤੀ, ਫਿਰ ਉਹਦੇ ਪ੍ਰੋਪਰ ਮੁਕੱਦਮਾ ਦਰਜ ਕਰਕੇ ਅਤੇ ਉਹਨੂੰ ਜੇਲ੍ਹ ਭੇਜਾਂਗੇ।